ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਕੀਰਤ ਅਤੇ ਸੁੱਖ ਰਤੀਆ ਤੇ ਵਿੱਕੀ ਥੋਮਸ ਤੇ ਥਾਣੇਦਾਰ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ। ਉਸ ਤੋਂ ਬਾਅਦ ਮਨਜੀਤ ਨਾਲ ਕੀਰਤ ਦਾ ਮੁੱਦਾ ਕਾਫੀ ਜ਼ਿਆਦਾ ਵਾਇਰਲ ਹੋਇਆ, ਜਿੱਥੇ ਕਿ ਚੰਡੀਗੜ੍ਹ ਵਿੱਚ ਜਾ ਕੇ ਕੀਰਤ ਦੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਕੀਰਤ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਗਾਇਬ ਰਿਹਾ। ਉਸ ਤੋਂ ਬਾਅਦ ਕੀਰਤ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਆਇਆ ਤੇ ਐਕਟਿਵ ਹੋਇਆ। ਉਸ ਤੋਂ ਬਾਅਦ ਹੁਣ ਇੱਕ ਨਵਾਂ ਮੁੱਦਾ ਸਾਹਮਣੇ ਨਿਕਲ ਕੇ ਆ ਰਿਹਾ ਹੈ। Heer ਨਾਮ ਦੀ ਕੁੜੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕੀਰਤ ਮੇਰੇ ਨਾਲ ਲਿਵਿੰਗ ਵਿੱਚ ਰਹਿੰਦਾ ਰਿਹਾ ਹੈ ਤੇ ਕੀਰਤ ਦਾ ਇੱਕ ਬੱਚਾ ਵੀ ਹੈ। ਉਸ ਦੇ ਚੱਲਦਿਆਂ ਹੀ ਪਹਿਲਾਂ ਕੀਰਤ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਮੇਰਾ ਇਸ ਕੁੜੀ ਨਾਲ ਕੋਈ ਵੀ ਲਿੰਕ ਨਹੀਂ ਹੈ ਅਤੇ ਉਸ ਤੋਂ ਬਾਅਦ ਕੁੜੀ ਵੱਲੋਂ ਕੁਝ ਵੀਡੀਓ ਅਪਲੋਡ ਕਰਨ ਤੋਂ ਬਾਅਦ ਕੀਰਤ ਵੱਲੋਂ ਵੀ ਕੁਝ ਫੋਟੋਆਂ ਵਾਇਰਲ ਕੀਤੀਆਂ ਗਈਆਂ। ਕੀਰਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਫੋਟੋਆਂ ਵਾਇਰਲ ਕੀਤੀਆਂ, ਜਿਨ੍ਹਾਂ ਵਿੱਚ ਲਿਖਿਆ ਸੀ, ਆਇਆ ਕੁਝ ਯਾਦ Heer, long distance, love you baby, happy birthday advance, meet soon, ਤੇ ਨਾਲ ਹੀ ਥੱਲੇ ਲਿਖਿਆ, ਹੁਣ ਆ ਗਿਆ ਯਾਦ Heer. ਕਿ ਕੀਰਤ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਬੱਚਾ ਮੇਰਾ ਨਹੀਂ ਹੈ। ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ ਕੌਣ ਸਹੀ ਹੈ ਤੇ ਕੌਣ ਗਲਤ ਹੈ? ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ। ਬਾਕੀ ਕੀਰਤ ਨੇ ਜੋ ਕਿਹਾ, ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ। ਉਸ ਤੋਂ ਬਾਅਦ ਜੋ Heer ਨੇ ਕੀਰਤ ਨੂੰ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਉਹ ਵੀਡੀਓ। ਬਾਕੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਝਲਕ ਮਰਾਉਂਦੇ ਹਾਂ ਕੀਰਤ ਦੀ ਅੱਜ ਦੀ ਇਸ ਵੀਡੀਓ ਤੇ, ਕੀ ਕਿਹਾ ਕੀਰਤ ਨੇ ਤੇ ਨਾਲ ਹੀ Heer ਨੇ ਉਸ ਤੋਂ ਬਾਅਦ ਕੀਰਤ ਨੂੰ ਕੀ ਰਿਪਲਾਈ ਕੀਤਾ। ਉਹ ਝਲਕ ਮਾਰਦੇ ਹਾਂ ਅੱਜ ਦੀ ਵੀਡੀਓ ਤੇ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਪਹਿਲਾਂ ਬੰਦਾ ਐਕਚੁਅਲੀ ਯੂਜ਼ ਕਰਕੇ ਛੱਡ ਦੇ, ਉਸ ਤੋਂ ਬਾਅਦ ਉਹਦੇ ਖਿਲਾਫ ਪ੍ਰੂਫ ਦਿਖਾਏ, ਠੀਕ ਹੈ। ਮੈਂ ਮੰਨ ਲੈਂਦੀ ਹਾਂ ਕਿ ਮੈਂ ਖੁਦ ਤਾਂ ਬਦਨਾਮ ਹੈਗੀ ਹਾਂ, ਪ੍ਰੂਫ ਜਿੰਨੇ ਵੀ ਕਰਨੇ ਆ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਔਰ ਰਹੀ ਗੱਲ ਕਿ ਤੇਰੀ, ਤੇ ਮੈਂ ਖੁਦ ਤੇਰੇ ਪ੍ਰੂਫ ਖੁਦ ਲੈ ਕੇ ਆਵਾਂਗੀ ਸਾਰਿਆਂ ਦੇ ਸਾਹਮਣੇ, ਠੀਕ ਹੈ। ਔਰ ਮੇਰਾ ਇਸਤੇਮਾਲ ਕਰਕੇ ਛੱਡਤਾ ਤੂੰ, ਮੈਨੂੰ ਕੋਈ ਉਹ ਨਹੀਂ ਹੈ, ਪਰ ਮੇਰੇ ਤੋਂ ਬਾਅਦ ਕਿੰਨੀਆਂ ਕੁੜੀਆਂ ਦਾ ਇਸਤੇਮਾਲ ਕਰਿਆ, ਮੈਂ ਹੋਣ ਨਹੀਂ ਦੇਣਾ। ਔਰ ਰਹੀ ਗੱਲ ਸੈਮ, ਸੈਮ ਨੂੰ ਮੈਂ ਲੈ ਕੇ ਆਵਾਂਗੀ ਖੁਦ ਲਾਈਫ 'ਚ।
ਆ ਵੀਡੀਓ ਪਹਿਲਾਂ ਚੈੱਕ ਕਰੋ।
ਦਾ। ਔਰ ਰਹੀ ਗੱਲ ਕਿ ਤੇਰੀ, ਤੇ ਮੈਂ ਖੁਦ ਤੇਰੇ ਪ੍ਰੂਫ ਖੁਦ ਲੈ ਕੇ ਆਵਾਂਗੀ ਸਾਰਿਆਂ ਦੇ ਸਾਹਮਣੇ, ਠੀਕ ਹੈ। ਔਰ ਮੇਰਾ ਇਸਤੇਮਾਲ ਕਰਕੇ ਛੱਡਤਾ ਤੂੰ, ਮੈਨੂੰ ਕੋਈ ਉਹ ਨਹੀਂ ਹੈ।
ਯਾਰ ਯੂਜ਼ ਕਰਕੇ ਛੱਡਣ ਨੂੰ ਤੂੰ ਹਿਮਾਂਸ਼ੀ ਖੁਰਾਨਾ ਆ? ਪਹਿਲਾਂ ਤਾਂ ਮੈਨੂੰ ਇਹ ਦੱਸ। ਮੈਂ ਪ੍ਰੂਫ ਲੈ ਕੇ ਆਉਂਗੀ ਸਾਹਮਣੇ, ਲੈ ਆਣਾ ਫਿਰ। ਭੈਣ ਜਦੋਂ ਗੱਲ ਲੋਕਾਂ ਨੂੰ ਵੀ ਸਵਾਦ ਦੇਈ ਜਾਨੀ ਆ, ਲੈ ਆ ਪ੍ਰੂਫ ਇੱਕੋ ਵਾਰੀ। ਮੈਂ ਵੀ ਟੈਨਸ਼ਨ 'ਚ ਖਤਮ ਹੋਵਾਂਗੀ, ਤੂੰ ਲੈ ਆਈ ਪ੍ਰੂਫ। ਬਸ ਤੂੰ ਮੈਂ ਤੇਰਾ ਰਾ Heer, ਤੇਰਾ ਰਾਂਝਾ ਆ, ਤੈਨੂੰ ਪਤਾ ਨਾ ਮੈਂ ਹੀ ਆ, ਹੋਰ ਕੋਈ ਬਣ ਵੀ ਨਹੀਂ ਸਕਦਾ।
ਤੇਰੀ ਮੈਂ ਚੱਜ ਨਾਲ ਪਾੜੂ, ਤੈਨੂੰ ਮੈਂ ਦੱਸਤਾ। ਮੇਰੀ ਆਈਡੀ ਨੂੰ ਫੋਲੋ ਕਰ ਲਓ ਸਾਰੇ ਜਾਣੇ। ਮੈਂ ਅੱਜ ਵੀ ਇਹਦੀ ਫੋਟੋ ਪਾਈ ਆ ਤੇ ਮੈਂ ਡੇਲੀ ਇੱਕ ਫੋਟੋ ਪਾਉਂਦਾ ਰਹੂੰਗਾ, ਮੈਨੂੰ ਕੋਈ ਚੱਕਰ ਨਹੀਂ। ਮੈਂ ਅਕਾਊਂਟ ਪ੍ਰਾਈਵੇਟ ਕੀਤਾ ਕਿਸੇ ਰੀਜ਼ਨ ਕਰਕੇ, ਮੈਂ ਪਬਲਿਕ ਕੀਤਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਦਿਖਾਉਂਦਾ। ਕਿੱਦਾਂ ਸਾਰੇ ਠੀਕ ਹੋ? ਘਰ ਪਰਿਵਾਰ ਕਿੱਦਾਂ ਸਾਰਿਆਂ ਦਾ? ਵਧੀਆ। ਨਵੀਂ ਮੈਡਮ ਜਿਹੜੀ ਆਈ ਆ, ਹੁਣ ਮੈਟਰ ਚੱਲ ਰਿਹਾ ਆ। ਮੈਂ ਹਾਲੇ ਤੱਕ ਤਾਂ ਯਾਰ ਉਹਦਾ ਕੁਝ ਪੋਸਟ ਨਹੀਂ ਕੀਤਾ, ਨਾ ਮੈਨੂੰ ਲੋੜ ਆ ਹਨਾ। ਜੇ ਕੋਈ ਜ਼ਿਆਦਾ ਵਧੂਗਾ ਮੈਂ ਜ਼ਰੂਰ ਪੋਸਟ ਕਰੂੰਗਾ, ਨਾ ਮੇਰਾ ਕੋਈ ਇਹਦੇ 'ਚ ਕਸੂਰ ਆ। ਦੇਖੋ, ਰਿਲੇਸ਼ਨ 'ਚ ਸਾਰੇ ਰਹਿੰਦੇ, ਮੈਂ ਵੀ ਰਿਹਾ। ਹੁਣ ਉਹਨੂੰ ਪਤਾ ਕਿ ਕੀਰਤ ਤੋਂ ਫੇਮ ਮਿਲ ਜਾਣਾ, ਮੂੰਹ ਚੱਕ ਕੇ ਬੋਲਣ ਲੱਗ ਪਈ। ਸਾਰੀ ਸਟੋਰੀ ਮੈਂ ਦੱਸ ਦਿੰਦਾ, ਮੇਰੇ ਕਰਕੇ ਆਈ ਸੀ ਬੈਂਗਲੌਰ, ਮੈਂ ਇਹਨੂੰ ਬੁਲਾਇਆ ਸੀ, ਠੀਕ ਆ। ਜਦੋਂ ਇਹ ਬੈਂਗਲੌਰ ਆਈ, ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਕੀਰਤ ਇੱਦਾਂ ਉੱਦਾਂ, ਚੱਲ ਅਸੀਂ ਰਿਲੇਸ਼ਨ 'ਚ ਆ ਗਏ, ਠੀਕ ਆ। ਬਾਅਦ 'ਚ ਉਹਦੇ ਘਰਦੇ ਨੂੰ ਬੁਲਾਉਂਦੇ ਰਹੇ, ਨਹੀਂ ਗਈ ਕਿ ਮੈਂ ਮੈਨੇ ਜਾਂਦੀ ਤੇ ਉਹਨੂੰ ਵਾਪਸ ਨਹੀਂ ਆਉਣ ਦੇਣਾ ਸੀ ਹਨਾ। ਇਹ ਨਹੀਂ ਗਈ। ਮੈਂ ਕਿਹਾ ਚੱਲ ਤੂੰ ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਖੜਾ ਆ। ਮੈਂ ਸਾਲ ਇੱਕ ਰੱਖਿਆ, ਬਾਅਦ 'ਚੋਂ ਇਹ ਆਪਦਾ ਕੰਮ ਕਾਰ ਕਰਨ ਲੱਗ ਪਈ, ਉੱਥੇ ਜੌਬ ਤੇ ਲੱਗ ਗਈ, ਠੀਕ ਆ। ਮੈਂ ਬਾਅਦ 'ਚੋਂ ਮੈਂ ਵੀ ਯਾਰ ਆਪਦਾ ਕੰਮ ਕਾਰ ਦੇਖਣਾ ਸੀ, ਇੱਕ ਸਾਲ ਹੋ ਗਿਆ ਸੀ ਮੈਨੂੰ ਵਿਹਲੇ ਬੈਠਿਆਂ ਨੂੰ, ਠੀਕ ਆ। ਉਸ ਤੋਂ ਬਾਅਦ ਮੈਂ ਬੰਬੇ ਚਲੇ ਗਿਆ। ਬੰਬੇ ਜਾਣ ਤੋਂ ਬਾਅਦ ਮੈਡਮ ਜੀ ਦੇ ਖਾਬ ਜ਼ਿਆਦੇ ਜਾਗ ਉੱਠੇ, ਮੈਡਮ ਜੀ ਫੋਨ ਲਾਉਣ ਲੱਗ ਪਏ। ਮੈਂ ਚੱਕੀ ਨਹੀਂ ਫੋਨ ਯਾਰ, ਮੈਂ ਬਿਜ਼ੀ ਹਾਂ। ਤੁਹਾਨੂੰ ਵੀ ਸਾਰਿਆਂ ਨੇ ਦੇਖਿਆ ਹੀ, ਸੁੱਖ ਹੋਣੀ ਹੀ ਸਾਰੇ ਹੀ ਹਨਾ। ਤੇ ਉਸ ਤੋਂ ਬਾਅਦ ਮੈਡਮ ਜੀ ਹੁਣ ਬਾਬਾ ਫੋਨ ਲਾਏ, ਚੱਲ ਆਪਾਂ ਉੱਤੋਂ ਨਹੀਂ ਮੁੱਕਰਦੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਫੋਨ ਫਾਨ ਲਾਏ ਤੇ ਹੁਣ ਮੈਨੂੰ ਧਮਕੀਆਂ ਦੇਣ ਲੱਗ ਪਏ ਲਾਈਵ ਚ ਆਣ ਕੇ ਕਿ ਤੇਰੇ ਇਹਦੀਆਂ ਵੀਡੀਓ ਵਾਇਰਲ ਕਰ ਦਾਂਗੇ। ਯਾਰ ਸੋਸ਼ਲ ਮੀਡੀਆ ਰੀਅਲ ਨਹੀਂ ਹੁੰਦਾ, ਮੈਂ ਮੰਨਦਾ, ਬਟ ਸੋਸ਼ਲ ਮੀਡੀਆ ਤੇ ਆਪਦੀ ਫੈਮਿਲੀ ਮੈਂ ਕਦੇ ਨਹੀਂ ਲੈ ਕੇ ਆਇਆ। ਕਿਸੇ ਨੂੰ ਇਹ ਨਹੀਂ ਪਤਾ ਮੇਰੇ ਮੋਮ ਦੀ ਫੋਟੋ ਕੀ ਹੈ, ਡੈਡ ਦੀ ਫੋਟੋ ਕੀ ਹੈ, ਕਿਸੇ ਨੂੰ ਹਾਂ ਪਤਾ ਸੱਚ ਮੈਂ ਪਾਈ ਸੀ ਵੀਡੀਓ, ਬਟ ਇੱਦਾਂ ਨਹੀਂ ਪਤਾ ਕਿ ਕੀ ਉਹਨਾਂ ਨੌਲੇਜ ਕੀ ਆ। ਹੁਣ ਉਹ ਮੇਰੇ ਕਿਸੇ ਪਰਸਨਲੀ ਸਹਿਮ ਨਹੀਂ ਆ, ਕਹਿੰਦੀ ਮੈਂ ਵੀਡੀਓ ਪਾ ਦੂੰ, ਫੋਟੋ ਪਾ ਦੂੰ, ਉਹਦੇ ਨਾਲ ਮੇਰੀਆਂ ਕੁਝ ਫੋਟੋਜ਼ ਵੀਡੀਓ ਨੇ ਉਹਦੇ ਕੋਲ ਪਈਆਂ ਨੇ, ਉਹ ਪਾ ਦੂੰਗੀ। ਯਾਰ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਫੋਟੋ ਵੀਡੀਓ ਵਾਲੇ ਚੱਕਰ ਤਾਂ ਪੁਰਾਣੇ ਹੋ ਗਏ, ਹੁਣ ਕੋਈ ਨਵੇਂ ਚੱਕਰ ਲੈ ਕੇ ਆਓ ਜਿੰਨਾਂ ਤੋਂ ਮੈਂ ਡਰ ਜਾ। ਇੰਨਾ ਕੁਝ ਹੋਣ ਤੋਂ ਬਾਅਦ ਤਾਂ ਮੈਂ ਕਿੱਥੇ ਡਰ ਜਾਊਂਗਾ। ਸੁੱਖਣਾ ਬਾਈ ਉਹ ਕੰਟਰੈਕਟ ਸਾਈਨ ਹੀ ਉਹਦਾ, ਠੀਕ ਆ, ਤਨੂ ਦਾ। ਉਹਨੇ ਵੀਡੀਓ ਪਾਈਆਂ, ਜੋ ਮਰਜ਼ੀ ਕੀਤਾ, ਮੈਨੂੰ ਉਹਦੇ ਨਾਲ ਲੈਣਾ ਦੇਣਾ ਨਹੀਂ, ਮੈਨੂੰ ਆਪਦੇ ਨਾਲ ਲੈਣਾ ਦੇਣਾ ਹੈ, ਠੀਕ ਹੈ। ਮੈਂ ਸੁੱਖਣਾ ਕੋਈ ਵੀਡੀਓ ਨਹੀਂ ਨਾ ਪਾਈ, ਮੈਨੂੰ ਇਹ ਆ ਮੇਰੀ ਵਿਗੜੀ ਕਿਸੇ ਬੰਦੇ ਨਾਲ, ਇਹ ਥੋੜੀ ਹੈ ਕਿ ਹੁਣ ਸਾਰਿਆਂ ਦੀ ਵਿਗੜੀ ਆ, ਅਗਲੇ ਦੀ ਬਣਦੀ ਹੋਊਗੀ। ਤੇ ਬਾਕੀ ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਮੈਨੂੰ ਮੈਸੇਜ ਕਰ ਲੈ, ਮੈਂ ਦੱਸ ਦੂੰਗਾ, ਠੀਕ ਆ। ਤੇ ਬਾਕੀ ਮੈਂ ਲਾਸਟ ਮੈਂ ਇੱਕ ਵਾਰੀ ਲਾਸਟ ਕਹਿਣਾ, ਮੈਂ ਉਹਨੂੰ ਤਿੰਨ ਦਿਨ ਦਾ ਟਾਈਮ ਦਿੰਨਾ, ਤਿੰਨ ਦਿਨ ਚੋਂ ਨਾ ਹਟੀ ਮੈਂ ਆਪਣੇ ਅਕਾਊਂਟ ਤੇ ਸਾਰਾ ਕੁਝ ਪੋਸਟ ਕਰ ਦੂੰਗਾ, A to Z ਚੀਜ਼ਾਂ। ਫਿਰ ਇਹ ਨਹੀਂ ਮੈਂ ਦੇਖਣਾ ਉਹ ਬੈੱਡ ਤੇ ਪਈ ਆ ਕਿਤੇ ਹੋਰ ਪਈ ਆ, ਬਾਕੀ ਸਮਝਦਾਰ ਨੂੰ ਇਸ਼ਾਰਾ ਕਾਫੀ। ਨਾ ਮੇਰੇ ਤੋਂ ਅਠਾਰਾਂ ਪਲੱਸ ਚੀਜ਼ਾਂ ਕਰਾਓ ਨਾ ਕਰਾਓ, ਚੁੱਪ ਕਰਕੇ ਟਿਕੇ ਰਹੋ, ਬਾਹਰ ਇੱਥੇ ਗੱਲ ਖਤਮ ਕਰ ਦਿਓ। And thank you so much ਸਾਰਿਆਂ ਦਾ ਤੇ ਧੰਨਵਾਦ ਆ। ਮੇਰੀ ਨਵੀਂ ਆਈਡੀ Kirat X sixty one ਹੀ ਆ, ਚੈੱਕ ਕਰ ਲਿਓ ਸਾਰੇ, ਲਾਈਵ ਸ਼ੇਅਰ ਕਰ ਦੂੰ ਨਾਲੇ ਮੈਂ।